ਮੋਹਾਲੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਰਾਲੀ ਨਾ ਸਾੜਨ ਵਾਲੇ ਪੰਜਾਹ ਅਗਾਂਹਵਧੂ ਕਿਸਾਨਾਂ ਨੂੰ ਇੱਕ ਵਿਸ਼ੇਸ਼ ਸਮਾਗਮ ਦੌਰਾਨ ਸਨਮਾਨਿਤ ਕੀਤਾ ਗਿਆ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਤੇ ਖੇਤੀਬਾੜੀ ਮਹਿਕਮੇ ਦੇ ਸਹਿਯੋਗ ਨਾਲ ਕਰਵਾਏ ਗਏ ਸਮਾਗਮ ਵਿੱਚ ਡੇਰਾਬੱਸੀ ਤੋਂ ਵਿਧਾਨਕਾਰ ਕੁਲਜੀਤ ਸਿੰਘ ਰੰਧਾਵਾ ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਿਲ ਹੋਏ ਤੇ ਉਹਨਾਂ ਕਿਸਾਨਾਂ ਨੂੰ ਪ੍ਰਮਾਣ ਪੱਤਰ, ਯਾਦਗਾਰੀ ਚਿੰਨ੍ਹ ਤੇ ਸ਼ਾਲ ਦੇ ਕੇ ਸਨਮਾਨਿਤ ਕੀਤਾ। ਦੂਰਦਰਸ਼ਨ ਖਬਰਾਂ ਨਾਲ ਗੱਲਬਾਤ ਕਰਦਿਆਂ ਸਨਮਾਨਿਤ ਕੀਤੇ ਗਏ ਕਿਸਾਨਾਂ ਨੇ ਹੋਰਨਾਂ ਜ਼ਿਮੀਂਦਾਰਾਂ ਨੂੰ ਪਰਾਲੀ ਨਾ ਸਾੜ ਕੇ ਵਾਤਾਵਰਣ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਤੇ ਭੂਮੀ ਦੀ ਸੰਭਾਲ ਵਿੱਚ ਆਪਣਾ ਯੋਗਦਾਨ ਪਾਉਣ ਲਈ ਪ੍ਰੇਰਿਤ ਕੀਤਾ। ਉਹਨਾਂ ਪਰਾਲੀ ਨੂੰ ਨਾ ਸਾੜਨ ਤੋਂ ਬਾਅਦ ਮਿਲੇ ਨਤੀਜਿਆਂ ਦੇ ਤਜਰਬੇ ਵੀ ਸਾਂਝੇ ਕੀਤੇ।
ਮੈਂ ਸਰ ਪੰਜ ਚਾਰ ਸਾਲਾਂ ਤੋਂ ਪਰਾਲੀ ਨਹੀਂ ਸਾੜ ਰਿਹਾ ਜੀ, ਤੇ ਮੇਰੇ ਕੋਲ ਬਹੁਤ ਅੱਛੀ ਫਸਲ ਆ। ਇਹ ਯੂਰੀਆ ਵਗੈਰਾ ਖਾਦ ਪਾਣੀ ਦੀ ਵੀ ਬਹੁਤ ਘੱਟ ਲੋੜ ਆ ਤੇ ਬਹੁਤ ਅੱਛੀ ਜ਼ਮੀਨ ਬਣ ਗਈ, ਝਾੜ ਵੀ ਬਹੁਤ ਜ਼ਿਆਦਾ ਵਧ ਗਿਆ ਫਸਲ ਦਾ ਜੀ। ਤੇ ਬਾਕੀ ਬਹੁਤ ਨੁਕਸਾਨ ਆ ਜੇ ਅਸੀਂ ਅੱਗ ਲਾਵਾਂਗੇ।
ਮੈਂ ਪਿਛਲੇ ਤਿੰਨ ਸਾਲ ਤੋਂ ਪਰਾਲੀ ਨੂੰ ਬਿਲਕੁਲ ਵੀ ਅੱਗ ਨਹੀਂ ਲਾਈ। ਮੇਰਾ ਝਾੜ ਵੱਧ ਗਿਆ ਬਹੁਤ ਜ਼ਿਆਦਾ। ਇੱਕ ਪ੍ਰਦੂਸ਼ਣ ਨਹੀਂ ਹੁੰਦਾ ਜੀ। ਨਾਲ ਦੀ ਨਾਲ ਜਦ ਕਿਰਪੈਨ ਜੀਰੀ ਵੱਢਦੀ ਆ ਜੀ, ਲਾ ਕੇ ਚਾਰ ਬੰਦੇ, ਜਿਹੜਾ ਲਾਂਗਾ ਹੁੰਦਾ ਉਸ ਨੂੰ ਖੰਡਾ ਕੇ ਨਾਲ ਦੀ ਨਾਲ ਹੈਰਿਓਂ ਦੂਰੀ ਮਾਰ ਕੇ ਪਾਣੀ ਨਾਲ ਭਰ ਕੇ ਉਹ ਵਿੱਚੋਂ ਗਲ ਜਾਂਦੀ ਆ ਜੀ।
ਪ੍ਰਦੂਸ਼ਣ ਦਾ ਫਾਇਦਾ ਹੋਇਆ ਜੀ, ਪ੍ਰਦੂਸ਼ਣ ਨਹੀਂ, ਆਪਣਾ ਸਾਹ ਲੈਣ 'ਚ ਦੇਖੋ ਕਿੰਨੀ ਕਠਿਨਾਈਆਂ ਆਉਂਦੀਆਂ ਜੀ। ਤੇ ਦੂਜੀ ਗੱਲ ਹੈ ਜੀ, ਉਹਦੇ 'ਚ ਜਿਹੜੀ ਐਨਰਜੀ ਆ ਜੀ, ਪਰਾਲੀ 'ਚ ਜਿਹੜੀ ਐਨਰਜੀ ਆ, ਉਹ ਅਸੀਂ ਵੇਸਟ ਸਮਝ ਜਾਂਦੇ ਉਹਨਾਂ ਨੂੰ। ਤੇ ਜਿਹੜੇ ਹੁਣ ਬਾਇਓਗੈਸ ਵਾਲੇ ਉਹਨਾਂ ਨੂੰ ਵਰਤਣਗੇ, ਉਹ ਕਿੰਨੀ ਉਹਦੇ ਵਿੱਚ ਸਖਤੀ ਆ ਜੀ, ਉਹਦਾ ਕਿਸਾਨ ਨੂੰ ਹਲੇ ਪਤਾ ਨਹੀਂ ਲੱਗਿਆ ਜੀ। ਇਹਨਾਂ ਚੀਜ਼ਾਂ ਦਾ ਸਾਨੂੰ ਪਤਾ ਲੱਗਣ ਕਰਕੇ ਅਸੀਂ ਆਪ ਕਿਸਾਨ ਹੋਣ ਦੇ ਨਾਤੇ ਪਹਿਲਾਂ ਅੱਗ ਲਾਣੀ ਛੱਡੀ ਜੀ।